ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ ਅਤੇ ਮੈਂ ਵੀ ਠੀਕ ਹਾਂ, ਮੇਰਾ ਪੈਰ ਠੀਕ ਆ ਹੁਣ। ਅਤੇ ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਅਤੇ ਬਾਕੀ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ, ਤੁਸੀਂ ਇੰਨਾ ਫਿਕਰ ਕੀਤਾ ਹੈ ਨਾ ਇੰਨੇ। ਬਾਕੀ ਜਿਨ੍ਹਾਂ ਨੇ ਕਮੈਂਟਾਂ ਦੇ ਵਿੱਚ ਵਧੀਆ ਸਲਾਹ ਦਿੱਤੀ ਸਾ ਵੀ ਤੁਸੀਂ ਵੀ ਆਪਦਾ ਧਿਆਨ ਰੱਖੋ ਹੈ ਨਾ, ਇੰਨਾ ਫਿਕਰ ਜਤਾਇਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਅਤੇ ਬਾਕੀ ਜੀ ਸਾਰਿਆਂ ਨੂੰ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ, ਅੱਜ ਹੈਗਾ ਸ਼ਹੀਦੀ ਦਿਹਾੜਾ, ਅਤੇ ਉਹਨਾਂ ਨੂੰ ਗੁਰੂ ਤੇਗ ਬਹਾਦਰ ਜੀ ਨੂੰ ਕੋਟੀ ਕੋਟੀ ਪ੍ਰਣਾਮ ਜੀ। ਅਤੇ ਦਸੰਬਰ ਦਾ ਮਹੀਨਾ ਚੱਲ ਪਿਆ ਜੀ ਹੈ ਨਾ, ਅਤੇ ਸਾਰੇ ਸਾਰਾ ਮਹੀਨਾ ਹੀ ਹੈ ਨਾ ਗੁਰੂ ਤੇਗ ਬਹਾਦਰ ਜੀ ਦੇ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦਾ ਸ਼ਹੀਦੀ ਸ਼ਹੀਦੀ ਦਿਨ ਆਉਣਗੇ ਹੁਣ। ਅਤੇ ਲਓ ਜੀ, ਇੱਥੇ ਮੈਂ ਲੱਗੀ ਪਈ ਹਾਂ ਕੱਪੜਿਆਂ ਦੀ ਤਹਿ ਲਾਉਣ। ਮੈਂ ਕਿਹਾ ਚੱਲ ਕੱਪੜਿਆਂ ਦੀ ਤਹਿ ਲਾ ਲਈਏ। ਅਤੇ ਮੱਖੀਆਂ ਬਾਹਲੀਆਂ ਜੀ, ਪੁੱਛੋ ਹੀ ਨਾ, ਸਾਡੇ ਤਾਂ ਕਿਵੇਂ ਬੈਠੀ ਜਾਂਦੀਆਂ ਅਤੇ ਬਾਕੀ ਜਦੋਂ ਧੁੱਪੇ ਬਹਿ ਜਾਂਦੇ ਉਤੋਂ ਮੱਲੋ ਮੱਲੀ ਬੈਠੀ ਜਾਂਦੀਆਂ। ਅਤੇ ਮੈਂ ਕੱਪੜੇ ਤਹਿ ਲਾਉਣ ਲੱਗ ਗਈ ਸੀ ਅਤੇ ਉੱਧਰ ਮੰਮੀ ਨੀਰਾ ਚਾਰਾ ਪਾ ਰਹੇ ਸੀਗੇ ਅਤੇ ਲੱਗੇ ਪਏ ਆ ਬਸ। ਹੁਣ ਟਾਈਮ ਹੋ ਗਿਆ ਸੀਗਾ ਇੱਥੇ ਤਿੰਨ ਦਾ, ਦੋ ਵਾਲੀ ਚਾਹ ਚੂਹ ਪੀ ਕੇ ਬਸ ਤਿੰਨ ਵਜੇ ਤੋਂ ਬਾਅਦ, ਚਾਹ ਪੀਣ ਤੋਂ ਬਾਅਦ ਅਤੇ ਤਿੰਨ ਵਜੇ ਵਜਦੇ ਨਾਲ ਫਿਰ ਕੰਮ ਹੋ ਜਾਂਦਾ ਸਟਾਰਟ ਆਪਣਾ। ਅਤੇ ਮੈਂ ਕਿਹਾ ਹੁਣ ਤਾਂ ਜੀ ਪੈਰ ਮੇਰਾ ਬਿਲਕੁਲ ਠੀਕ ਆ ਅਤੇ ਵਧੀਆ। ਅਤੇ ਵੀ ਸਾਰਾ ਜਿੱਦੇ ਉਹ ਕੱਲ੍ਹ ਫੇਰ ਪੱਟੀ ਕਰਾ ਕੇ ਆਏ ਸੀਗੇ ਅਤੇ ਉਹਦੇ ਕੱਲ੍ਹ ਫੇਰ ਉਹਨਾਂ ਨੇ ਸਾਰਾ ਰੇਸ਼ਾ ਜਿਹੜਾ ਹੋਰ ਮਾੜਾ ਮੋਟਾ ਸੀ ਕੱਢਤਾ ਸੀ। ਅਤੇ ਹੁਣ ਤਾਂ ਮੈਨੂੰ ਵਧੀਆ ਤੁਰਨ 'ਚ ਵੀ ਇੰਨੀ ਦਿੱਕਤ ਨਹੀਂ ਆਉਂਦੀ ਅਤੇ ਪੈਰ ਵੀ ਵਧੀਆ ਹੌਲਾ ਹੌਲਾ ਹੈਗਾ। ਅਤੇ ਬਸ ਇੱਥੇ ਲੱਗੇ ਪਏ ਆ ਕੱਪੜਿਆਂ ਦੀ ਤਹਿ ਲਾਉਣ। ਅਤੇ ਜਸ਼ਨ ਦੇ ਡੈਡੀ ਕਰ ਰਹੇ ਸੀਗੇ ਪਸ਼ੂਆਂ ਵਾਲੇ ਦੀ ਸਾਫ਼ ਸਫਾਈ ਜੀ। ਉਹ ਜਿੱਥੇ ਟਿੰਡ ਫੋੜੀ ਜਿਹੀ ਪਈ ਸੀਗੀ, ਸਮਾਨ ਸਾਰਾ ਉਹ ਚੱਕ ਧਰਬ ਕਰ ਰਹੇ ਸੀ, ਬਾਹਰ ਕੱਢ ਰਹੇ ਸੀ ਸਮਾਨ। ਖੁਰਨੀਆਂ ਖਰ ਖੁਰਨੀ ਦੇ ਵਿੱਚ ਕਾਫੀ ਸਮਾਨ ਪਿਆ ਸੀ। ਅਤੇ ਕਿਉਂਕਿ ਹੁਣ ਦੋ ਦਿਨਾਂ ਦੀ ਬਹੁਤ ਜ਼ਿਆਦਾ ਠੰਡ ਹੁੰਦੀ ਹੈ ਜੀ, ਤੜਕੇ ਤੜਕੇ ਪੈਰ ਬਹੁਤ ਠਰਦੇ ਆ। ਅਤੇ ਹੁਣ ਐਂ ਹੁੰਦਾ ਗਾ ਵੀ ਪਸ਼ੂ ਹੈ ਨਾ ਵੀ ਵੀ ਰਾਤ ਨੂੰ ਠੰਡ ਹੁੰਦੀ ਹੈ ਪਸ਼ੂਆਂ ਨੂੰ ਅਤੇ ਵੀ ਅੰਦਰ ਕਰ ਦੇ ਕਰ ਦਿਆ ਕਰੀਏ। ਅਤੇ ਨਹੀਂ ਤਾਂ ਜੀ ਕੋਈ ਨਾ ਕੋਈ ਇੱਕ ਅੱਧਾ ਪਸ਼ੂ ਬਿਮਾਰ ਹੋ ਗਿਆ ਤਾਂ ਹੈ ਨਾ, ਨਾਲੇ ਤਾਂ ਨੁਕਸਾਨ ਹੋ ਜਾਂਦਾ, ਐਵੇਂ ਪੈਸਿਆਂ ਦਾ ਨੁਕਸਾਨ ਹੀ ਹੁੰਦਾ ਹੈ ਨਾ, ਨਾਲੇ ਪਸ਼ੂ ਨੂੰ ਜਿਹੜੀ ਤਕਲੀਫ ਆਉਂਦੀ ਆ ਉਹ ਆਪ ਉਹ ਵੱਖ ਗੱਲ ਰਹਿ ਗਈ।
ਅਤੇ ਬਾਕੀ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਅਤੇ ਜਿਨ੍ਹਾਂ ਦਾ ਵੀ ਮੇਰੇ ਵੀ ਮੇਰੇ ਨਾਲ ਫੋਨ 'ਤੇ ਗੱਲ ਕਰੀ, ਜਿਨ੍ਹਾਂ ਨੇ ਵੀ ਮੈਨੂੰ ਹੌਸਲਾ ਦਿੱਤਾ ਹੈ ਨਾ, ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਇੱਕ ਆਂਟੀ ਹੈ ਜੀ ਆਪਣੇ, ਅਤੇ ਸੋਨੀ ਬਾਂਸਲ I D ਦੇ I D ਆ ਉਹਨਾਂ ਦੀ, ਮੈਨੂੰ ਆਂਟੀ ਦਾ ਮੈਂ ਨਾਂ ਪੁੱਛਣਾ ਭੁੱਲ ਜਾਂਦੀ ਹਾਂ। ਅਤੇ ਉਹਨਾਂ ਦਾ ਫੋਨ ਆਇਆ ਜੀ, ਉਹਨਾਂ ਨੇ ਮੈਨੂੰ ਐਡੀ ਚੰਗੀ ਤਰ੍ਹਾਂ ਮੇਰੇ ਨਾਲ ਗੱਲ ਕਰੀ ਨਾ, ਮੈਨੂੰ ਤਾਂ ਐਂ ਲੱਗੇ ਜਿਵੇਂ ਮੇਰੇ ਮੰਮੀ ਗੱਲ ਕਰਦੇ ਹੁੰਦੇ ਆ ਜਮਾਂ। ਅਤੇ ਆਂਟੀ ਨੇ ਬਹੁਤ ਕਿਹਾ ਰੈਸਟ ਕਰ ਲਾ ਤੂੰ, ਰੈਸਟ ਕਰ ਲਾ, ਪਰ ਐਂ ਆ ਜੀ ਹੁਣ ਹੈ ਨਾ ਵੀ ਜੇ ਤਾਂ ਜੇ ਚੱਲ ਦੁਖਦਾ ਹੁੰਦਾ ਵੀ ਮੈਂ ਉਦੋਂ ਤਾਂ ਵੀ ਇੱਕ ਇੱਕ ਦਿਨ ਤਾਂ ਮੈਂ ਪੈ ਗਈ ਸੀ ਠੀਕ, ਮੈਂ ਰੈਸਟ ਕਰ ਲਈ ਸੀ, ਫਿਰ ਵੀ ਮਾੜਾ ਮੋਟਾ ਕੰਮ ਤਾਂ ਮੈਂ ਫਿਰ ਵੀ ਕੀਤਾ ਹੀ ਬੈਠ ਕੇ। ਅਤੇ ਅੱਜ ਮੈਨੂੰ ਵਧੀਆ ਲੱਗਿਆ ਵੀ ਮੈਂ ਠੀਕ ਆ ਹੈ ਨਾ। ਫਿਰ ਮੈਂ ਅੱਜ ਤੂੜੀ ਤੰਦ ਵਾਲਾ ਕੰਮ ਨਹੀਂ ਕੀਤਾ, ਕਿਉਂਕਿ ਐਂ ਹੋ ਜਾਂਦਾ ਵੀ ਫਿਰ ਇੱਕ ਤਾਂ ਬੂਟ ਨਹੀਂ ਪੈਂਦਾ ਜੀ, ਜੇ ਤਾਂ ਬੂਟ ਪੈਂਦਾ ਹੋਵੇ ਫਿਰ ਤਾਂ ਬੰਦਾ ਕਰ ਲੇ, ਅਤੇ ਫਿਰ ਐਂ ਹੋ ਜਾਂਦਾ ਵੀ ਪੱਟੀ ਦੇ ਵਿੱਚ ਤੂੜੀ ਤੰਦ ਨਾ ਵੜ ਜੇ ਜ਼ਖਮ ਦੇ ਵਿੱਚ ਵੀ, ਫਿਰ ਫਿਰ ਵਾਧਾ ਵੱਧ ਜੂਗਾ। ਅਤੇ ਤਾਂ ਕਰਕੇ ਆਪਾਂ ਬੈਠੇ ਬੈਠੇ ਜਿੰਨਾ ਕੰਮ ਹੋਇਆ ਉਨਾ ਕੁ ਆਪਾਂ ਕਰ ਲਿਆ। ਅਤੇ ਇੱਥੇ ਮੈਂ ਲੱਗ ਗਈ ਸੀਗੀ ਭਾਂਡੇ ਮਾਂਜਣ। ਅਤੇ ਲਓ ਜੀ, ਮਖਿਆਲ ਦੀਆਂ ਮੱਖੀਆਂ 'ਤੇ ਨਿਗਾਹ ਮਾਰੋ ਕਿੰਨੀਆਂ ਫਿਰਦੀਆਂ। ਜਸ਼ਨ ਆਪਣਾ ਵੀਡੀਓ ਬਣਾ ਰਿਹਾ ਸੀ ਬਹਿ ਕੇ, ਮੰਮੀ ਆਂਹਦਾ ਮੈਂ ਬਹਿ ਕੇ ਵੀਡੀਓ ਬਣਾਉਂਗਾ, ਖੜ੍ਹ ਕੇ ਨਹੀਂ ਬਣਾਉਂਦਾ। ਮੈਂ ਕਿਹਾ ਠੀਕ ਹੈ, ਤੂੰ ਕਿਵੇਂ ਮਰਜ਼ੀ ਬਣਾ ਦੇ। ਅਤੇ ਮੈਂ ਕਿਹਾ ਕੱਲ੍ਹ ਆਪਣਾ ਬਲੌਗ ਨਹੀਂ ਆਇਆ, ਅਤੇ ਮੈਂ ਕਿਹਾ ਚੱਲ ਅੱਜ ਆਪਾਂ ਬਲੌਗ ਤਾਂ ਬਣਾ ਕੇ ਚਲੋ ਜਿੰਨਾ ਕੁ ਜਿੰਨਾ ਕੁ ਹੋ ਸਕਿਆ ਉਨਾ ਕੁ ਕੰਮ ਧੰਦੇ ਆਪਾਂ ਤੁਹਾਡੇ ਨਾਲ ਸ਼ੇਅਰ ਕਰੀਏ। ਅਤੇ ਮੈਂ ਕਿਹਾ ਐਂ ਆਪਾਂ ਗੈਪ ਵੀ ਨਹੀਂ ਪਾ ਸਕਦੇ ਹੈ ਨਾ। ਕੱਲ੍ਹ ਤਾਂ ਜੀ ਫਿਰ ਜਮੀ ਉਹ ਸੀਗੇ ਵੀ ਨਹੀਂ ਹੋਇਆ ਹੈ ਨਾ ਵੀ ਜਮੀ ਕੰਮ ਧੰਦਾ, ਅਤੇ ਫਿਰ ਵੀ ਮੈਂ ਕਿਹਾ ਚਲੋ ਨਹੀਂ ਅੱਜ ਤਾਂ ਆਪਾਂ ਬਲੌਗ ਬਣਾਵਾਂਗੇ ਹੀ ਬਣਾਵਾਂਗੇ। ਅਤੇ ਬਾਕੀ ਜੀ ਬਲੌਗ ਬਣਾਉਣ ਦਾ ਆਰ ਫਿਰ ਤੁਹਾਨੂੰ ਪਤਾ ਮੈਂ ਹੀ ਕਰਦੀ ਹੁੰਦੀ ਹਾਂ ਹੈ ਨਾ। ਅਤੇ ਫਿਰ ਮੈਂ ਜਸ਼ਨ ਨੂੰ ਕਿਹਾ, ਮੈਂ ਕਿਹਾ ਜਸ਼ਨ ਅੱਜ ਪੁੱਤ ਵੀਡੀਓ ਬਣਾਈ, ਕਹਿੰਦਾ ਠੀਕ ਆ ਮੰਮੀ ਬਣਾ ਦੂੰਗਾ। ਅੱਜ ਕਹਿੰਦਾ ਮੈਂ ਪਿੰਡ ਨਹੀਂ ਜਾਂਦਾ, ਮੈਂ ਕਿਹਾ ਠੀਕ ਹੈ। ਲਓ ਜੀ ਇੱਥੇ ਆਪਾਂ ਲੱਗ ਗਏ ਸੀ ਮਸਾਲਾ ਕੁੱਟਣ। ਅਤੇ ਦਾਲ ਅੱਜ ਬਣਾ, ਹੋਰ ਕੋਈ ਹੈ ਨਹੀਂ ਸੀ ਜੀ ਸਬਜ਼ੀ, ਰੋਜ਼ ਗਾਜਰਾਂ ਆਲੂ ਅਤੇ ਹੈ ਨਾ ਗਾਜਰਾਂ ਮਟਰ ਗੋਭੀ ਚੱਲੀ ਜਾਂਦੀ ਆ ਆਹੀ ਵਿੱਚ ਦੀ ਆਪਾਂ ਤੁਹਾਨੂੰ ਪਤਾ ਸਾਗ ਬਣਾ ਲਿਆ ਸੀ। ਅਤੇ ਫਿਰ ਮੈਂ ਕਿਹਾ ਚੱਲ ਅੱਜ ਹਲ ਹਲਕੀ ਸਬਜ਼ੀ ਬਣਾਉਣਾ, ਊਂ ਵੀ ਕੋਈ ਸਬਜ਼ੀ ਹੈ ਨਹੀਂ ਸੀ ਘਰੇ, ਇਕੱਲੇ ਆਲੂ ਸੀ, ਆਲੂ ਵੀ ਦੋ ਤਿੰਨ ਹੀ ਸੀਗੇ। ਅਤੇ ਫਿਰ ਮੈਂ ਕਿਹਾ ਚੱਲ ਅੱਜ ਆਪਾਂ ਮੂੰਗੀ ਮਸਰੀ ਬਣਾਉਂਦੇ ਹਾਂ। ਅਤੇ ਦੇਖੋ ਇੱਧਰ ਕੈਮਰਾਮੈਨ ਆਪਣਾ ਵਿੱਚ ਉਂਗਲ ਆ ਰਹੀ ਹੈ ਉਹਦੀ, ਉਹਨੂੰ ਪਤਾ ਹੀ ਨਹੀਂ ਮੇਰੀ ਉਂਗਲ ਆਈ ਜਾਂਦੀ ਆ। ਅਤੇ ਲਓ ਜੀ ਆਪਾਂ ਲਸਣ ਗੰਢਾ ਹਰੀ ਮਿਰਚ ਆਦਾ ਪਾ ਲਿਆ ਸੀਗਾ ਕੁੰਡੇ ਦੇ ਵਿੱਚ, ਅਤੇ ਫਿਰ ਆਪਾਂ ਲੱਗ ਗਏ ਸੀ ਮਸਾਲਾ ਕੁੱਟਣ। ਅਤੇ ਆਪਾਂ ਬਣਾਵਾਂਗੇ ਜੀ ਚੁੱਲ੍ਹੇ 'ਤੇ। ਬਾਕੀ ਜਿਹੜੇ ਆਪਣੇ ਪੁਰਾਣੇ ਸਬਸਕ੍ਰਾਈਬਰ ਆ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਆਪਾਂ ਸਾਰਾ ਕੰਮ ਚੁੱਲ੍ਹੇ 'ਤੇ ਕਰਦੇ ਹਾਂ। ਅਤੇ ਪਰ ਫੇਰ ਫੇਰ ਆਖਣਗੇ ਤੁਸੀਂ ਕੁੱਕਰ ਦਾ ਖੜਾ ਨਹੀਂ ਛੱਡਦੇ। ਅਤੇ ਲਓ ਜੀ, ਧਰ ਲਿਆ ਕੁੱਕਰ ਆਪਾਂ ਫੇਰ। ਜਿੰਨਾ ਚਿਰ ਜੀ ਇਹਦਾ ਥੱਲਾ ਨਹੀਂ ਨਾ ਨਿਕਲਦਾ, ਹੁਣ ਤਾਂ ਥੱਲੋਂ ਬਹੁਤ ਜ਼ਿਆਦਾ ਪਤਲਾ ਹੋ ਗਿਆ, ਪਰ ਜਿੰਨਾ ਚਿਰ ਇਹਦਾ ਥੱਲਾ ਨਹੀਂ ਨਿਕਲਦਾ ਉਨਾ ਚਿਰ ਇਹਦਾ ਖੜਾ ਮੁਸ਼ਕਿਲ ਹੀ ਛੁੱਟੇ। ਅਤੇ ਬਾਕੀ ਆਪਾਂ ਉਹ ਕੀ ਨਾਂ ਲੈਂਦੇ ਹੁੰਦੇ ਆ, ਜਿਹੜਾ ਤੁਸੀਂ ਆਖਿਆ ਸੀਗਾ ਤਪਲਾ ਲਿਆਉਣ ਨੂੰ, ਉਹ ਆਪਾਂ ਜ਼ਰੂਰ ਲੈ ਕੇ ਆਵਾਂਗੇ। ਅਤੇ ਜਦੋਂ ਕਿਤੇ ਉੱਧਰ ਵੀ ਗੇੜਾ ਸ਼ੇੜਾ ਵੱਜਿਆ, ਜਦੋਂ ਕਿਤੇ ਸਰਸੇ ਕੰਨੀ ਆਪਣੇ ਸਰਸੋਂ ਮਿਲਦਾ ਜਾਂ ਇੱਧਰ ਸ਼ਾਇਦ ਡੱਬ ਵਾਲੀ ਵੀ ਮਿਲਦਾ ਹੋਵੇ, ਤਾਂ ਆਪਾਂ ਲੈ ਕੇ ਜ਼ਰੂਰ ਆਵਾਂਗੇ। ਲਓ ਜੀ, ਤੇਲ ਮੈਂ ਦਿੱਤਾ ਸੀਗਾ ਪਾ, ਅਤੇ ਅੱਗ 'ਤੇ ਇੰਨੀ ਇੰਨੀ ਕੁ ਅੱਗ 'ਤੇ ਮਿੰਟ 'ਚ ਹੀ ਤੇਲ ਹੋ ਗਿਆ ਸੀਗਾ। ਅਤੇ ਆਪਾਂ ਪਾ ਤਾ ਮੁੜ ਕੇ ਜੀਰਾ। ਅਤੇ ਗੈਸ 'ਤੇ ਹਜੇ ਜੀ ਜੇ ਸਬਜ਼ੀ ਪਾਣੀ ਬਣਾਉਣੇ ਆ ਨਾ ਆਪਾਂ, ਥੋੜ੍ਹਾ ਜਿਹਾ ਜ਼ਿਆਦਾ ਟਾਈਮ ਲੱਗਦਾ। ਚੁੱਲ੍ਹੇ 'ਤੇ ਤਾਂ ਮਿੰਟੋ ਮਿੰਟ ਹੀ ਕੰਮ ਨਿਬੜ ਜਾਂਦਾ, ਟਾਈਮ ਜਮਾਂ ਨਹੀਂ ਲੱਗਦਾ, ਬਸ ਕੇਰਾਂ ਧਰਨ ਦੀ ਦੇਰ ਹੁੰਦੀ ਹੈ, ਸਬਜ਼ੀ ਪਾਣੀ ਮਿੰਟ 'ਚ ਹੀ ਕੰਮ ਨਿਬੜ ਜਾਂਦਾ। ਲਓ ਜੀ, ਆਪਾਂ ਲੱਗ ਗਏ ਤੜਕਾ ਸ਼ੜਕਾ ਲਾਉਣ। ਅਤੇ ਊਂ ਤਾਂ ਮੇਰੇ ਊਂ ਛਾਲ ਵਾਲਾ ਧਾਗਾ ਵੀ ਬੰਨ੍ਹਿਆ ਹੋਇਆ, ਅਤੇ ਪਰ ਫਿਰ ਮੈਂ ਦੋ ਕੁ ਦਿਨ ਤਾਂ ਪਰਹੇਜ਼ ਕਰ ਲਿਆ ਸੀਗਾ, ਅਤੇ ਫਿਰ ਮੈਂ ਐਂ ਵੀ ਹੋ ਗਿਆ, ਮੈਂ ਕਿਹਾ ਮਣਾ ਕਿੰਨੇ ਕੁ ਦਿਨ ਪਰਹੇਜ਼ ਕਰੇਂਗੀ, ਊਂ ਵੀ ਬਸ ਐਂ ਵੀ ਸੀਗਾ ਵੀ ਠੀਕ ਆ ਹੈ ਨਾ ਹੁਣ। ਅਤੇ ਵੀ ਜੇ ਤਾਂ ਰੇਸ਼ਾ ਹੋਵੇ ਫਿਰ ਤਾਂ ਵੀ ਤਾਂ ਹੈ ਨਾ ਵੀ ਵੀ ਐਂ ਹੋ ਜਾਂਦਾ, ਛਾਲ ਪੈਣ ਦਾ ਡਰ ਹੁੰਦਾ। ਹੁਣ ਰੇਸ਼ਾ ਹੈ ਨਹੀਂ, ਜ਼ਖਮ ਜਮਾਂ ਸੁੱਕੇ ਪਏ ਆ, ਮੈਨੂੰ ਉਵੇਂ ਪਤਾ ਲੱਗਦਾ। ਅਤੇ ਬਸ ਇੱਕ ਪੱਟੀ ਜਿਹੀ ਚਿਪੀ ਪਈ ਹੈ, ਇਸੇ ਦਾ ਹੀ ਉਹ ਹੈ ਵੀ ਜਦੋਂ ਉਹ ਲਾਊਗਾ ਦੁਬਾਰੇ ਫੇਰ ਵੀ ਉਹ ਹੋ ਜਾਊਗਾ। ਅਤੇ ਬਾਕੀ ਕੱਲ੍ਹ ਨੂੰ ਕਵਾਂਗੇ ਉਹਨੂੰ ਦੁਬਾਰੇ ਜਾਣਾ, ਕੱਲ੍ਹ ਨੂੰ ਫੇਰ ਆਖਿਆ ਉਹਨੇ ਪੱਟੀ ਕਰਾ ਕੇ ਲੈ ਜਿਓ। ਅਤੇ ਜੇ ਉਹਨੇ ਕਿਹਾ ਤਾਂ ਬਾਹਲਾ ਕਿਹਾ ਤਾਂ ਕਰਾਵਾਂਗੇ, ਨਹੀਂ ਜੇ ਮੈਂ ਮੇਰਾ ਇਰਾਦਾ ਹੈਗਾ ਵੀ ਮੈਂ ਨਹੀਂ ਕਰਾਉਂਦੀ, ਵੀ ਮੈਂ ਜੇ ਕੋਈ ਮਾੜੀ ਮੋਟੀ ਦਵਾਈ ਲਾ ਦੇਣਗੇ ਉੱਤੇ, ਉਹ ਲਵਾ ਕੇ ਚੱਲ ਬਈ ਮਾੜੀ ਮੋਟੀ ਬਾਹਰਲੀ ਹਵਾ ਨਾਲ ਜਾਂ ਵੀ ਜ਼ਖਮ ਜੇ ਛੇਤੀ ਆਠਰ ਜਾਣਗੇ। ਦੋ ਜ਼ਖਮ ਹੋ ਗਏ ਜੀ, ਇੱਕ ਤਾਂ ਬਾਵਾ, ਇੱਕ ਛੋਟਾ। ਅਤੇ ਲਓ, ਮਸਾਲਾ ਆਪਣਾ ਭੁੱਜ ਗਿਆ ਜੀ, ਆਪਾਂ ਪਾਤਾ ਪਾਣੀ। ਇਹ ਤੋਂ ਬਾਅਦ ਜਸ਼ਨਾ ਆਪਣਾ ਭੱਜ ਗਿਆ, ਮੰਮੀ ਮੈਂ ਡੈਡੀ ਕੋਲ ਜਾਂਦਾ। ਡੈਡੀ ਨਾ ਪਸ਼ੂਆਂ ਵਾਲੇ ਜਿਹੜੇ ਇੱਥੇ ਕਿੱਲੇ ਗੱਡੀ ਆਉਂਦੇ ਸੀ ਜਸ਼ਨ ਦੇ ਡੈਡੀ, ਅਤੇ ਆਹ ਮਾੜੀ ਮਾੜੀ ਮਿੱਟੀ ਸਿੱਟ ਰੱਖੀ ਹੈ ਜਿਹੜੀ ਜਸ਼ਨ ਸਿੱਟ ਰਿਹਾ ਸੀਗਾ ਆਪਦੇ ਛੋਟੇ ਟਰੈਕਟਰ ਨਾਲ। ਕਹਿੰਦਾ ਮੰਮੀ ਮੈਂ ਪਸ਼ੂਆਂ ਥੱਲੇ ਰੇਤਾ ਸਿੱਟਣਾ। ਮੈਂ ਕਿਹਾ ਤੂੰ ਜਾ ਵੜਾ ਚੱਲ। ਅਤੇ ਜਸ਼ਨ ਆਪਣਾ ਵਗ ਗਿਆ ਸੀਗਾ ਜੀ, ਆਪਦੇ ਖੁਰਨੀਆਂ ਖਰਨੀਆਂ ਅਤੇ ਸਾਰੇ ਵਿਹਲੇ ਕਰਤੇ। ਅਤੇ ਜਿਹੜੇ ਪਹਿਲਾਂ ਵਾਲੇ ਕਿੱਲੇ ਸੀਗੇ ਜੀ, ਤੁਹਾਨੂੰ ਪਤਾ ਕੱਚਾ ਥਾਂ ਹੈ ਨਾ, ਅਤੇ ਉਹਨਾਂ ਨੂੰ ਲੱਗ ਗਈ ਸੀ ਸਿਉਂਕ, ਆਏ ਸਾਲ ਨਵੇਂ ਕੱਢਣੇ ਪੈਂਦੇ ਆ। ਅਤੇ ਤਾਂ ਕਰਕੇ ਫਿਰ ਜਸ਼ਨ ਦੇ ਡੈਡੀ ਕੱਢ ਰਹੇ ਸੀ ਕਿੱਲੇ। ਅਤੇ ਇੱਧਰ ਆਪਣਾ ਵਿੱਚ ਹੀ ਹੈਗਾ ਪਸ਼ੂਆਂ ਵਾਲੇ ਦੇ ਤੂੜੀ ਵਾਲਾ, ਇਹ ਅਲੱਗ ਬਣਾਇਆ ਹੋਇਆ, ਅਤੇ ਆਹ ਤਾਂ ਪਾਏ ਹੋਇਆ, ਕਾਹੀ ਪਾਈ ਹੋਈ ਹੈ ਵੀ ਊਂ ਤਾਂ ਗਾਡਰ ਵੀ ਪਾਇਆ ਵਿਚਾਲੇ ਅਤੇ ਟੰਬੇ ਪਾਏ ਹੋਏ ਆ।
ਹੂੰ ਲਓ ਜੀ, ਆਹ ਬਣਾਈ ਆ ਆਪਣੀ ਆਪਣਾ ਟੋਇਲਟ। ਤੇ ਮੈਂ ਸਬਜ਼ੀ ਸੁਬਜ਼ੀ ਬਣਾਇਆ ਹੀ, ਦੁੱਧ ਗਰਮ ਧਰਿਆ ਹੀ, ਤੇ ਮੈਂ ਇੱਧਰ ਆ ਗਈ ਆਪਣੇ ਸਬਜ਼ੀ ਕੰਨੀ। ਫਿਰ ਧਾਰਾਂ ਕੱਢਦੇ ਆ।
ਮੈਂ ਤਾਂ ਅਮਰੂਦ ਦੇਖਣ ਆਈ ਸੀਗੀ, ਮੈਂ ਕਿਹਾ ਅਮਰੂਦ ਲੈ ਕੇ ਆਊਂ। ਕਿਆਰੇ 'ਚ ਪਾਣੀ ਫਿਰਦਾ। ਹੁਣ ਤਾਂ ਮੇਰੇ ਜੀ ਪੈਰ ਨੂੰ ਪੂਰਾ ਆਰਾਮ ਆ ਗਿਆ, ਵਧੀਆ। ਮਾੜਾ ਮਾੜੀ ਮੋਟੀ ਤਕਲੀਫ ਹੈ, ਬਾਹਲੀ ਹੈ ਨਹੀਂ। ਹੁਣ ਤਾਂ ਠੀਕ ਆ। ਹਜੇ ਆਏ ਹਜੇ ਕੱਲ੍ਹ ਨੂੰ ਇੱਕ ਪੱਟੀ ਹੋਰ ਕਰਨ ਨੂੰ ਆਖਿਆ ਤੇ ਫਿਰ ਇਹ ਤੋਂ ਬਾਅਦ ਨਹੀਂ ਕਰਾਉਂਦੇ, ਬਸ ਇੱਕੋ ਹੀ ਆਖਿਆ ਹੋਰ ਕੱਲ੍ਹ ਨੂੰ। ਤੇ ਅਮਰੂਦ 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 ਕੱਚੇ ਹੈ, ਤੋਤਿਆਂ ਨੇ ਮੂੰਹ ਲਾ ਵੀ ਦਿੱਤੇ, ਨਾਲੇ ਹਜੇ ਕੱਚੇ ਆ ਅਮਰੂਦ। ਆ ਦੇਖੋ, ਤੇ ਆ ਸੀ ਦੂਜੇ ਬੁੱਝੇ ਦੇਖ ਕੇ ਅੱਗੇ ਬੱਟਾਂ ਡੋਲਿਆਂ ਤੇ ਫਿਰਦੇ ਆ। ਹੂੰ ਪਾਣੀ ਆ ਰਿਹਾ ਉੱਥੇ, ਦੇਖ ਕੇ ਆਉਣਾ ਜੇ ਨਾ ਹੋਇਆ ਤਾਂ। ਹੈ ਨਹੀਂ ਜੀ, ਕੋਈ ਨਹੀਂ ਇੱਥੇ ਆਇਆ, ਬਸ ਘਰ ਨੂੰ ਜਾਂਦੇ ਆ ਹੁਣ। ਇੱਧਰ ਇੰਨਾ ਪਾਣੀ ਆ ਰਿਹਾ ਦੇਖੋ, ਅਮਰੂਦ ਦੇ ਬੂਝੇ ਕੋਲੇ ਹੈ ਨਹੀਂ ਸੀਗਾ। ਉਹ ਦੇਖੋ, ਬਸ ਘਰੇ ਜਾਂਦੇ ਆ ਹੁਣ, ਧਾਰਾਂ ਕੱਢਦੇ ਆ, ਟਾਈਮ ਨਾਲ ਕਰਦੇ ਆ ਕੰਮ। ਠੰਡ ਹੋ ਗਈ ਹੁਣ ਮੌਸਮ, ਕੱਲ੍ਹ ਵੀ ਬਹੁਤ ਜ਼ਿਆਦਾ ਠੰਡ ਸੀ, ਅੱਜ ਤੜਕੇ ਵੀ ਬਹੁਤ ਜ਼ਿਆਦਾ ਠੰਡ ਸੀ। ਬਸ ਧਾਰਾਂ ਕੱਢਦੇ ਆ ਜਾ ਕੇ। ਹੁਣ ਤਾਂ ਠੀਕ ਆ ਮੈਂ, ਹੁਣ ਤਾਂ ਮੈਂ ਕੰਮ ਜੋਗਰੀ ਹੋ ਗਈ। ਆਜੋ ਜੀ, ਬਸ ਘਰੇ ਚੱਲੀਏ।
ਲਓ ਜੀ, ਆਟਾ ਕੋਟਾ ਗੁੰਨ ਲਿਆ, ਬਸ ਆਪਾਂ ਲੱਗਦੇ ਆ ਰੋਟੀ। ਤੇ ਦੁੱਧ ਬਾਅਦ ਦਿੱਤਾ ਸਾਂਭ। ਤੇ ਹੁਣ ਤੱਕ ਕੰਬਲ 'ਚ ਵਲੇਟ ਕੇ ਫਿਰ ਬੋ ਇੱਕ ਬੋਰੀ 'ਚ ਵਲੇਟਣਾ ਪੈਂਦਾ ਐ, ਥੋੜ੍ਹੀ ਜਿਹੀ ਗਰਮ ਗਰਮੈਸ਼ ਨਾਲ ਦੁੱਧ ਵਧੀਆ ਜੰਮਦਾ। ਹੁਣ ਦੋ ਤਿੰਨ ਦਿਨਾਂ ਦੀ ਜ਼ਿਆਦਾ ਠੰਡ ਹੈ ਤੇ ਆਪਦੇ ਵੀ ਹੱਥ ਪੈਰ ਜਿਹੇ ਠਰਦੇ ਆ। ਤੜਕੇ ਮੈਂ ਭਾਈ ਚਾਹ ਚੂ ਕਰਕੇ ਜਦੋਂ ਝਾੜੂ ਦਾ ਉਹ ਝਾੜੂ ਮਾਰਨ ਲੱਗ ਗਈ, ਪੈਰ ਸੁੰਨ ਹੋ ਗਏ ਜਮਾ ਮੇਰੇ, ਜਮਾ ਆਏ ਝਾੜਨ ਵਾਲੇ ਹੋ ਗਏ। ਮੈਂ ਕਿਹਾ ਮਾੜਾ ਜਿਹਾ ਸਹੀ ਹੋਵੇ ਪੈਰ। ਤਾਂ ਕੱਲ੍ਹ ਕੱਲ੍ਹ ਦਾ ਦਿਨ ਹੋਰ ਦੇਖਦੇ ਹਾਂ, ਨਹੀਂ ਮੈਂ ਉਹਨੂੰ ਕਹਿ ਦੂੰਗੀ ਵੀ ਊਂ ਕੋਈ ਦਵਾਈ ਲਾ ਦਿਓ ਉੱਤੇ ਜ਼ਖਮ ਦੇ ਤੇ ਵੀ ਪੱਟੀ ਨਾ ਕਰੋ। ਪੱਟੀ ਨਾਲ ਨਾ ਬ ਬੱਲਾ ਹੀ ਕਾਵਾ ਜਿਹਾ ਹੋ ਜਾਂਦਾ, ਪਤਾ ਨਹੀਂ ਕਾਹਤੋਂ। ਹੁਣ ਅੱਜ ਢਿੱਲੀ ਜਿਹੀ ਹੋਈ ਫਿਰਦੀ ਆ ਤੇ ਹੋਰ ਹੀ ਅਲਕਤ ਜਿਹੀ ਆਈ ਜਾਂਦੀ ਹੈ। ਲਓ ਜੀ, ਲੱਗਦੇ ਆ ਰੋਟੀ। ਤੇ ਇਸ ਦੇ ਨਾਲ ਆਪਾਂ ਵੀਡੀਓ ਦਾ ਵੀ ਕਰਦੇ ਆਂ ਐਂਡ, ਕਿਉਂਕਿ ਇਸ ਤੋਂ ਬਾਅਦ ਫਿਰ ਹਨੇਰਾ ਹੋ ਜਾਊਗਾ। ਤੇ ਟਾਈਮ ਹਜੇ ਪੰਜ ਵੱਜ ਕੇ ਚਾਲੀ ਮਿੰਟ ਹੋ ਗਏ ਤੇ ਫਿਰ ਵੀ ਦਿਨ ਜਮਾ ਢਾਲੇ ਪੈ ਗਿਆ, ਦਿਨ ਦਾ ਛਪਾ ਹੋ ਗਿਆ, ਸੂਰਜ ਦੇਵਤਾ ਡੁੱਬ ਚੁੱਕਿਆ ਜਮਾ। ਤੇ ਬਸ ਰੋਟੀ ਲੱਗਦੇ ਆ ਤੇ ਇਸੇ ਦੇ ਨਾਲ ਆਪਾਂ ਵੀਡੀਓ ਦਾ ਕਰਦੇ ਆ ਇੱਥੇ ਐਂਡ। ਤੇ ਅੱਜ ਦੀ ਵੀਡੀਓ 'ਚ ਬਸ ਜਿੰਨਾ ਕੁ ਮੈਥੋਂ ਕੰਮ ਹੋਇਆ ਮਾੜਾ ਮੋਟਾ ਤੁਹਾਡੇ ਨਾਲ ਕਰਤਾ ਮੈਂ ਸ਼ੇਅਰ, ਤੇ ਬਾਕੀ ਕੱਲ੍ਹ ਤੀਕਰ ਆਪਾਂ ਜਮਾ ਸੈੱਟ ਆ। ਤੇ ਮਿਲਦੇ ਆਪਾਂ ਤੁਹਾਨੂੰ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਤੇ ਕੱਲ੍ਹ ਨੂੰ ਮੈਂ ਦੇਖਦੀ, ਕੱਲ੍ਹ ਨੂੰ ਪੱਟੀ ਨਹੀਂ ਕਰਾ ਕੇ ਲਿਆਉਂਦੀ, ਉਹੀ ਦਵਾਈ ਤੋਂ ਲਵਾ ਕੇ ਲਿਆਉਂਗੀ। ਤੇ ਭੱਜੀ ਫਿਰਦੀ ਅੱਜ ਵਾਲੀ ਪੱਟੀ ਤਾਂ। ਚੇਪੀਆਂ ਜਿਹੀਆਂ ਵੀ ਲਾਈਆਂ ਸੀ, ਪਰ ਚੇਪੀਆਂ ਰਾਤ ਨੂੰ ਤੁਹਾਨੂੰ ਪਤਾ ਪਾਸੇ ਪੂਸੇ ਲੈਂਦੇ ਕਿੱਥੇ ਖੜਦੀ ਆ ਨਾ। ਤੇ ਚਲੋ ਜੀ, ਵੀਡੀਓ ਦਾ ਕਰਦੇ ਆ ਐਂਡ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ।